ਇਹਨੂੰ 3 ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਕੀ ਨਾਮ ਇਹਨਾਂ ਦਾ ਤੇ ਕਿੱਥੋਂ ਫੜ ਕੇ ਲਿਆਂਦੇ ਜੀ?
ਇਹਨਾਂ ਇਹ ਇੱਕ ਦਾ ਨਾਂ ਸੋਨੂ ਸਿੰਘ ਆ, ਇੱਕ ਦਾ ਨਾਂ ਭੂਰੇ ਲਾਲ ਆ, ਇਹ ਇੱਕ ਦਾ ਨਾਂ ਕਲਾਸ਼ ਆ।
ਸਰ, ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਆ, ਵੱਖ-ਵੱਖ ਇਹਨਾਂ ਦੇ ਜ਼ਿਲ੍ਹਿਆਂ ਦੇ ਰਹਿਣ ਵਾਲੇ ਆ।
ਸਰ, ਬਰਾਮਦਗੀ ਕੀ ਕੀ ਹੋਈ?
ਬਰਾਮਦਗੀ ਹੁਣ ਤੱਕ ਇਹਨਾਂ ਦੇ ਕੋਲੋਂ ਆਪਾਂ 80 ਪਿਸਟਲ ਬਰਾਮਦ ਕੀਤੇ ਆ, ਜਿਹੜੇ ਅਜੇ ਫਰਦਰ ਪੁੱਛਗਿੱਛ ਇਹਨਾਂ ਦੀ ਜਾਰੀ ਆ ਕਿ Punjab 'ਚ ਇਹਨਾਂ ਪਹਿਲਾਂ ਕਿਸ ਨੂੰ ਸਪਲਾਈ ਕੀਤੇ ਆ ਜਾਂ ਹਰਿਆਣੇ ਦੇ ਵਿੱਚ ਕਿਸ ਨੂੰ ਕੀਤੇ ਆ, ਤੇ ਉਹ ਆਪਾਂ ਅਜੇ ਪੁੱਛਗਿੱਛ ਕਰ ਰਹੇ ਆ।
ਜੀ।
ਉਸ ਦੇ ਬਾਅਦ ਉਹ ਰਿਕਵਰੀ ਕਰਕੇ ਤੇ ਆਪਾਂ ਉਹਨਾਂ ਬੰਦਿਆਂ ਨੂੰ।
ਸਰ, ਕਿੰਨੇ ਮੈਂਬਰਾਂ ਦਾ ਇਹ ਗਰੋਹ ਸੀ?
ਇਹ ਫਿਲਹਾਲ ਤੇ ਆਪਾਂ ਇਹ 3 ਬੰਦੇ ਗ੍ਰਿਫਤਾਰ ਕੀਤੇ ਆ, ਬੰਦੇ ਹੋਰ ਵੀ ਕਾਫੀ ਹੈਗੇ ਆ, ਉਹਨਾਂ ਬਾਰੇ ਜਾਂਚ ਚੱਲ ਰਹੀ ਆ।
ਸਰ, ਇਹਨਾਂ ਦੀ ਤਿੰਨਾਂ ਦੀ ਕਿੰਨੀ ਉਮਰ ਹੋਏਗੀ ਜੀ?
ਇਹਨਾਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਆ।
ਸਿਰਫ ਹਥਿਆਰ ਹੀ ਸਪਲਾਈ ਕਰਦੇ ਸੀ ਜਾਂ ਚਿੱਟਾ ਵੀ?
ਲੱਗਦਾ ਤੇ ਬਹੁਤ ਛੋਟੀ ਉਮਰ ਇਹਨਾਂ ਦੀ।
ਨਹੀਂ, ਇਹ ਉੱਥੋਂ ਦਾ ਥੋੜਾ ਜਿਹਾ ਪੌਣ ਪਾਣੀ ਦਾ ਕੋਈ ਇਸ ਤਰ੍ਹਾਂ ਕਰਕੇ ਆ ਵੀ ਆਪਣੇ ਥੋੜੇ ਪੰਜਾਬੀ ਹੱਟੇ ਕੱਟੇ ਹੁੰਦੇ ਆ ਤੇ ਉਹ ਥੋੜਾ ਏਜ 'ਚ ਇਦਾਂ ਦੇ ਲੱਗਦੇ ਆ ਉਹ। ਬਾਕੀ ਇਹ ਆ ਵੀ 20 ਤੋਂ 25 ਸਾਲ ਦੀ ਉਮਰ ਹੈ ਇਹਨਾਂ ਦੀ।
ਸਰ, ਕੋਈ ਚਿੱਟੇ ਦਾ ਵੀ ਕਾਰੋਬਾਰ ਕਰਦੇ ਸੀ ਇਹ?
ਨਹੀਂ, ਚਿੱਟੇ ਦਾ ਕੋਈ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਤਾਂ ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਇਹਨਾਂ ਰਿਮਾਂਡ 3 ਦਿਨ ਦਾ ਮਿਲਿਆ ਜੀ। 3 ਦਿਨ ਤੋਂ ਬਾਅਦ ਫਿਰ ਵੇਖਾਂਗੇ ਕੋਈ ਆਪਾਂ ਜੇ ਕੋਈ ਤਰੁੱਟੀ ਰਹਿ ਗਈ ਤੇ ਫਿਰ ਹੋਰ ਲੈ ਲਾਂਗੇ।
ਸਰ, ਕੀ ਕੀ ਨਾਮ ਹੈ ਦੁਬਾਰਾ ਦੱਸ
ਇਹਨਾਂ ਦੇ ਇੱਕ ਦਾ ਨਾਂ ਕਲਾਸ਼ ਹੈ ਜੀ, ਇੱਕ ਦਾ ਨਾਂ ਭੂਰੇ ਲਾਲ ਆ ਜੀ, ਇੱਕ ਦਾ ਸੋਨੂ ਸਿੰਘ ਹੈ ਜੀ।
ਤਾਂ ਬਿਲਕੁਲ।
विश्व प्रसिद्ध नंबर 1 27 वर्ष का विशाल अनुभव मुटकन्नी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान, गारंटी लिखकर शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेम का, लक्ष्मी बंधन, तलाक, सौतन, दुश्मन से छुटकारा। यदि आपका प्रेमी, पति, बेटा किसी को वश में है तो एक बार अवश्य मिले। प्रेमी प्रेम का, पति पत्नी मनचाहा वशीकरण कराएं। भटके चाहे जिधर, काम होगा इधर। मियां समीर जी बंगाली। संपर्क करें 9878678629।